ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹੁਣ ਸਾਡੇ ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਨੂੰ ਆਪਣੀਆਂ ਕੀਤੀਆਂ ਹੋਈਆਂ ਧੱਕੇਸ਼ਾਹੀਆਂ ਯਾਦ ਆਈਆਂ ਹੋਣਗੀਆਂ? ਚੰਡੀਗੜ੍ਹ ਦੇ ਮੇਅਰ ਦੀ ਚੋ- ਚੋਣ ਦਾ ਜਿਹੜਾ ਮਾਮਲਾ ਦੋਸਤੋ, ਉਹਦੇ 'ਚ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਚੰਡੀਗੜ੍ਹ ਦੇ ਮੇਅਰ ਦੀ ਚੋਣ ਦੇ ਵਿੱਚ ਜੋ ਬੀਜੇਪੀ ਦੀ ਸਰਕਾਰ ਵੱਲੋਂ ਧੱਕਾ ਕੀਤਾ ਗਿਆਗਾ, ਉਹਦਾ ਹੁਣ ਆਪਾਂ ਨੂੰ ਪਤਾ ਕਿ ਕੱਲ੍ਹ ਕੇਜਰੀਵਾਲ ਦਾ ਵੀ ਬਿਆਨ ਆਇਆ, ਭਗਵੰਤ ਮਾਨ ਨੇ ਵੀ ਜਿਹੜਾ ਚੱਪਲਾਂ ਦੇ ਵਿੱਚ ਹੀ ਆ ਕੇ ਫਟਾਫਟ ਅ, ਆਪਣਾ ਬਿਆਨ ਦਿੱਤਾ ਕਿ ਸਾਡੇ ਨਾਲ ਧੱਕਾ ਕਰ ਰਹੀ ਹੈ ਬੀਜੇਪੀ ਸਰਕਾਰ, ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾਗਾ। ਉਹਨਾਂ ਨੇ ਅ, ਜੋ ਧੱਕਾ ਕੀਤਾ, ਲੋਕਤੰਤਰ ਦਾ ਕਤਲ ਕੀਤਾਗਾ। ਤੇ ਜੋ ਦੋਸਤੋ ਪੰਜਾਬ ਦੇ ਵਿੱਚ ਕੀਤਾ ਜਾ ਰਿਹਾਗਾ, ਜੋ ਪੰਜਾਬ ਦੇ ਵਿੱਚ ਧੱਕਾ ਕੀਤਾ ਜਾ ਰਿਹਾਗਾ, ਉਹਨੂੰ ਆਪਾਂ ਕਿਵੇਂ ਦੇਖਦੇ ਹਾਂ ਤੇ ਬੀਜੇਪੀ ਦੇ ਧੱਕੇ ਨੂੰ ਆਪਾਂ ਕਿਵੇਂ ਦੇਖਦੇ ਹਾਂ? ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ੍ਹ ਜਿਹੜੀ ਚੋਣ ਹੋਈ ਆ ਚੰਡੀਗੜ੍ਹ ਦੇ ਮੇਅਰ ਦੀ, ਉਹਦੇ ਵਿੱਚ ਜਿਹੜੇ ਅਹ, ਆਮ ਆਦਮੀ ਪਾਰਟੀ ਤੇ ਅਹ, ਕਾਂਗਰਸ ਦੇ ਜਿਹੜੇ ਐਮਸੀ ਸੀਗੇ ਉਹ ਜ਼ਿਆਦਾ ਤੇ ਕੌਂਸਲਰ, ਤੇ ਜਿਹੜੇ ਬੀਜੇਪੀ ਦੇ ਕੌਂਸਲਰ ਪੰਦਰਾਂ ਸੀਗੇ ਤੇ ਇਹਨਾਂ ਦੇ ਤਕਰੀਬਨ ਉਹਨਾਂ ਨਾਲੋਂ ਛੇ ਸੱਤ ਸੱਤ ਕੌਂਸਲਰ ਵੱਧ ਸੀਗੇ, ਇੱਕ ਅਕਾਲੀ ਦਲ ਦਾ ਕੌਂਸਲਰ ਸੀਗਾ। ਸੋ ਦੋਸਤੋ, ਬੀਜੇਪੀ ਨੇ ਕੀ ਕੀਤਾ ਜਾਂ ਜੋ ਵੀ ਮਤਲਬ ਉੱਥੇ ਅਧਿਕਾਰੀ ਸੀਗੇ, ਇਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੇ ਵੋਟਾਂ ਅੱਠ ਵੋਟਾਂ ਕੈਂਸਲ ਕਰ ਦਿੱਤੀਆਂ ਗਈਆਂ, ਜਿਹੜੀਆਂ ਕਿ ਸਾਡੇ ਨਾਲ ਨਜਾਇਜ਼ ਧੱਕਾ ਗਾ। ਜਦੋਂ ਕਿ ਬੀਜੇਪੀ ਦਾ ਕੀ ਕਹਿਣਾ, ਉਹ ਕਹਿੰਦੇ ਨੇਗੇ ਕਿ ਕਾਂਗਰਸ ਦੇ ਜਿਹੜੇ ਸੱਤ ਕੌਂਸਲਰ ਸੀਗੇ, ਉਹਨਾਂ ਨੇ ਜਾਣ ਬੁੱਝ ਕੇ ਟਿਕ ਮਾਰਕ ਕੀਤੀ, ਆਪਣੀਆਂ ਵੋਟਾਂ ਕੈਂਸਲ ਕਰਵਾਈਆਂ ਨੇ, ਨਾ ਕਿ ਵੋਟਾਂ ਕੈਂਸਲ ਕੀਤੀਆਂ ਨੇ। ਉਹ ਕਹਿੰਦੇ ਨੇ ਵੋਟਾਂ ਕੈਂਸਲ ਕਰਵਾਈਆਂ ਨੇ। ਉੱਥੇ ਉਹਨਾਂ ਦਾ ਕੀ ਮਤ ਹੈਗਾ? ਉਹ ਕਹਿੰਦੇ ਨੇਗੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੋਨੇ ਪੰਜਾਬ ਦੇ ਵਿੱਚ ਆਪੋ ਆਪਦੀ ਜਗ੍ਹਾ ਤੇ ਚੋਣ ਲੜਨ ਦੇ ਲਈ ਅੜੀਆਂ ਹੋਈਆਂ ਨੇ। ਉਹ ਕਹਿੰਦੇ ਨੇਗੇ ਕਿ ਅਗਰ ਇੱਥੇ ਉਹਨਾਂ ਦਾ ਅ, ਅਗਰ ਬਣ ਜਾਂਦਾ ਆਮ ਆਦਮੀ ਪਾਰਟੀ ਦਾ ਹੁਣ ਇਸ ਸਮੇਂ ਉੱਥੇ ਚੇਅਰਮੈਨ, ਤਾਂ ਇਹਨਾਂ ਨੇ ਚੰਡੀਗੜ੍ਹ ਦੀ ਜਿਹੜੀ ਸੀਟ ਹੈ ਉਹਦੇ ਤੇ ਦਾਅਵਾ ਕਰਨਾ ਸੀਗਾ ਕਿ ਚੰਡੀਗੜ੍ਹ ਦੀ ਸੀਟ ਤੇ ਸਾਡਾ ਜਦੋਂ ਪਹਿਲਾਂ ਹੀ ਅ, ਆਪਣਾ ਕ- ਸਾਡਾ ਕਬਜ਼ਾ ਹੋ ਚੁੱਕਿਆਗਾ, ਤਾਂ ਚੰਡੀਗੜ੍ਹ ਦੀ ਪੀ ਦੀ ਸੀਟ ਹੈ ਜਿਹੜੀ ਉਹ ਕਾਂਗਰਸ ਨੂੰ ਦਿੱਤੀ ਜਾਵੇ, ਨਾ ਸੌਰੀ, ਆਪ ਨੂੰ ਦਿੱਤੀ ਜਾਵੇ। ਤਾਂ ਕਰਕੇ ਕਾਂਗਰਸ ਨੇ ਇੱਥੇ ਚਲਾਕੀ ਦੇ ਨਾਲ ਆਪਣੀਆਂ ਜਿਹੜੀਆਂ ਵੋਟਾਂ ਨੇਗੀਆਂ ਉਹਨਾਂ ਨੂੰ ਟਿੱਕ ਮਾਰਕ, ਉਹਨਾਂ ਦੇ ਉੱਪਰ ਟਿੱਕ ਮਾਰਕ ਕੀਤਾ, ਜੋ ਕਿ ਇਨਲੀਗਲ ਬਣ ਜਾਂਦੀ ਹੈ ਵੋਟ ਅਗਰ ਤੁਸੀਂ ਉਹ ਤੇ ਕੋਈ ਨਿਸ਼ਾਨੀ ਲਾਓਗੇ। ਤੇ ਜਾਣ ਬੁੱਝ ਕੇ ਉਹਨਾਂ ਨੇ ਆਪਣੀਆਂ ਸਾਰੀਆਂ ਵੋਟਾਂ ਜਿਹੜੀਆਂ ਕੈਂਸਲ ਹੋਈਆਂ ਨੇ, ਉਹ ਕਾਂਗਰਸ ਦੀਆਂ ਵੋਟਾਂ ਕੈਂਸਲ ਹੋਈਆਂ ਨੇ। ਸੋ ਉਹਨਾਂ ਦਾ ਦੋਸਤੋ ਜਿਹੜਾ ਇਹ ਕਹਿਣਾਗਾ ਕਿ ਜਾਣ ਬੁੱਝ ਕੇ ਇਹਨਾਂ ਨੇ ਜਿਹੜਾ ਇਹ ਕੀਤਾਗਾ, ਅਗਰ ਇਸ ਤਰ੍ਹਾਂ ਕੀਤਾ ਹੈਗਾ ਤਾਂ ਫਿਰ ਤਾਂ ਇਹਦੇ ਵਿੱਚ ਦੋਸ਼ੀ ਦੋਸਤੋ ਕਾਂਗਰਸ ਹੈਗੀ। ਅਗਰ ਜਾਣ ਬੁੱਝ ਕੇ ਬੀਜੇਪੀ ਨੇ ਉਹਨਾਂ ਦੀਆਂ ਵੋਟਾਂ ਕੈਂਸਲ ਕੀਤੀਆਂ ਨੇ ਤਾਂ ਧੱਕੇਸ਼ਾਹੀ ਕੇਂਦਰ ਸਰਕਾਰ ਦੀ ਆ। ਆਪਾਂ ਮੰਨ ਲੈਂਦੇ ਆ ਕਿ ਧੱਕੇਸ਼ਾਹੀ ਕੀਤੀ ਆ, ਪਰ ਦੋਸਤੋ ਇੱਥੇ ਜਿਹੜੇ ਪੀੜਤ ਨੇ ਉਹ ਆਮ ਆਦਮੀ ਪਾਰਟੀ ਪੀੜਤ ਹੈ। ਪਰ ਦੋਸਤੋ ਜਿੱਥੇ ਆਮ ਆਦਮੀ ਪਾਰਟੀ ਰਾਜ ਕਰਦੀ ਹੈ ਪੰਜਾਬ ਦੇ ਵਿੱਚ, ਚਾਹੇ ਭਾਨਾ ਸਿੱਧੂ ਹੋਵੇ, ਚਾਹੇ ਕੋਈ ਕੋਈ ਵੀ ਮਾਮਲਾ ਹੋਵੇ, ਚਾਹੇ ਪਰਮਿੰਦਰ ਝੋਟੇ ਵਾਲਾ ਮਾਮਲਾ ਹੋਵੇ, ਚਾਹੇ ਕਿਸੇ ਗੱਲ ਦੇ ਉੱਪਰ ਆਪਾਂ ਲੈ ਲਓ, ਉੱਥੇ ਜਦੋਂ ਪੰਜਾਬ ਸਰਕਾਰ ਧੱਕਾ ਕਰਦੀ ਆ ਤਾਂ ਉੱਥੇ ਫਿਰ ਆਮ ਆਦਮੀ ਪਾਰਟੀ ਨੂੰ ਨਹੀਂ ਇਹ ਲੱਗਦਾ ਕਿ, ਕਿਉਂਕਿ ਜਦੋਂ ਕਿਸੇ ਦੇ ਨਾਲ ਨਾ ਖੁਦ, ਜਦੋਂ ਕਹਿੰਦੇ ਹੁੰਦੇ ਨੇ ਜਦੋਂ ਖੁਦ ਤੇ ਪੈਂਦੀ ਆ ਉਦੋਂ ਪਤਾ ਲੱਗਦਾ। ਕਿ ਹੁਣ ਆਮ ਆਦਮੀ ਪਾਰਟੀ ਇਹ ਮਹਿਸੂਸ ਕਰਦੀ ਹੋਊਗੀ ਕਿ ਯਾਰ ਜੇ ਮਤਲਬ ਉੱਥੇ ਸਾਨੂੰ ਕਿੰਨਾ ਬੁਰਾ ਲੱਗ ਰਿਹਾਗਾ ਵੀ ਸਾਡੇ ਨਾਲ ਚੰਡੀਗੜ੍ਹ ਦੇ ਵਿੱਚ ਧੱਕਾ ਹੋਇਆਗਾ, ਅਗਰ ਅਸੀਂ ਪੰਜਾਬ ਦੇ ਵਿੱਚ ਕਿਸੇ ਨਾਲ ਧੱਕਾ ਕਰਦੇ ਆ ਤਾਂ ਓਨਾ ਹੀ ਦੁੱਖ ਉਹਨਾਂ ਨੂੰ ਵੀ ਲੱਗਦਾ ਹੋਊਗਾ ਜਿਨ੍ਹਾਂ ਨਾਲ ਅਸੀਂ ਧੱਕਾ ਕਰਦੇ ਆ। ਪਰ ਪਤਾ ਨਹੀਂ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਕੁਰਸੀ ਤੇ ਬਹਿੰਦਿਆਂ ਹੀ ਉਹ ਗੱਲਾਂ ਦਿਮਾਗ ਦੇ ਵਿੱਚੋਂ ਨਿਕਲ ਜਾਂਦੀਆਂ ਨੇ, ਜਾਂ ਉੱਥੇ ਦਿਮਾਗ ਤੁਹਾਡਾ ਖਰਾਬ ਹੋ ਜਾਂਦਾ ਹੈ, ਜਾਂ ਤੁਹਾਨੂੰ ਅਫਸਰ ਉਹ ਦਿਖਾਈ ਦੇਣ ਹੀ ਨਹੀਂ ਦਿੰਦੇ, ਜਾਂ ਮਤਲਬ ਜਿਹੜੇ ਆਪਾਂ ਕਹਿ ਲਓ ਕਿ ਆਲੇ ਦੁਆਲੇ ਚਾਪਲੂਸ ਇਕੱਠੇ ਹੋਏ ਇਕੱਠੇ ਹੋਏ ਹੁੰਦੇ ਨੇ, ਉਹ ਦਿਖਾਈ ਦੇਣ ਹੀ ਨਹੀਂ ਦਿੰਦੇ। ਕਾਰਨ ਕੋਈ ਵੀ ਹੋ ਸਕਦਾਗਾ, ਪਰ ਦੋਸਤੋ ਇਹ ਗਲਤ ਗੱਲ ਹੈ। ਧੱਕਾ ਚਾਹੇ ਪੰਜਾਬ ਦੇ ਵਿੱਚ ਸਰਕਾਰ ਕਰੇ, ਧੱਕਾ ਚਾਹੇ ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਕਰੇ, ਧੱਕਾ ਬਿਲਕੁਲ ਗਲਤ ਹੈ। ਲੋਕਾਂ ਦੀ ਚੁਣੀਆਂ ਹੋਈਆਂ ਸਰਕਾਰਾਂ ਲੋਕਾਂ ਦੀ ਸੇਵਾ ਕਰਨ ਲਈ ਹੁੰਦੀਆਂ ਨੇ, ਇਨਸਾਫ ਕਰਨ ਲਈ ਹੁੰਦੀਆਂ ਨੇ, ਨਾ ਕਿ ਲੋਕਾਂ ਦੇ ਨਾਲ ਧੱਕਾ ਕਰਨ ਦੇ ਲਈ ਬਣੀਆਂ ਹੁੰਦੀਆਂ ਨੇ। ਚਾਹੇ ਧੱਕਾ ਕਿਸੇ ਪਾਰਟੀ ਨਾਲ ਕੀਤਾ ਜਾਵੇ, ਆਪ ਤੋਂ ਛੋਟੀ ਪਾਰਟੀ ਨਾਲ, ਚਾਹੇ ਕਿਸੇ ਆਮ ਵਿਅਕਤੀ ਦੇ ਨਾਲ ਕੀਤਾ ਜਾਵੇ, ਧੱਕਾ ਤਾਂ ਧੱਕਾ ਹੀ ਆ। ਦੋਸਤੋ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਇਹਦੇ ਵਿੱਚ ਕੀ ਸਮਝਦੇ ਹੋ ਕਿ ਮੇਅਰ ਦੀ ਚੋਣ ਦੇ ਵਿੱਚ ਜਿਹੜਾ ਧੱਕਾ ਬੀਜੇਪੀ ਨੇ ਕੀਤਾਗਾ ਜਾਂ ਮੇਅਰ ਕਾਂਗਰਸ ਨੇ ਜਾਣ ਬੁੱਝ ਕੇ ਆਮ ਆਦਮੀ ਪਾਰਟੀ ਦਾ ਮੇਅਰ ਬਣਨ ਨਹੀਂ ਦਿੱਤਾ ਹੈਗਾ। ਜ਼ਰੂਰ ਕਮੈਂਟ ਕਰਕੇ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।